ਵਾਲੀ ਬਸਤੀ ਰਹਿਣ ਵਾਲੇ ਆ ਤੇ ਮੁੰਡਾ ਸੀ ਯਾਰੇ ਵਾਲੇ ਦਾ ਤੇ ਰਾਜੂ ਉਹਦਾ ਨਾਮ ਹੈ। ਤੇ ਮੰਮਾ ਮੇਰੇ ਗਏ ਸੀ ਬਾਜ਼ਾਰ, ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ ਤੇ ਮੰਮਾ ਬਾਜ਼ਾਰ ਸਮਾਨ ਲੈਣ ਗਏ ਸੀ ਤੇ ਉਹ ਮਗਰੋਂ ਘਰੇ ਆਇਆ। ਮੰਮਾ ਨੂੰ ਫੋਨ ਲਾਇਆ, ਕਹਿੰਦਾ ਮਾਮੀ ਤੁਸੀਂ ਕਿੱਥੇ ਜੇ? ਤੇ ਮੰਮੀ ਨੇ ਦੱਸਿਆ, ਕਹਿੰਦੀ ਮੈਂ ਬਾਜ਼ਾਰ ਆ ਤੇ ਤੂੰ ਬਹਿ ਘਰੇ, ਮੈਂ ਆ ਗਈ। ਮੇਰੀ ਛੋਟੀ ਭੈਣ ਸੀ, ਮਤਲਬ ਕਿ ਦਿਮਾਗੀ ਉਹਦੀ ਹਾਲਤ ਠੀਕ ਨਹੀਂ ਹੈਗੀ ਸ਼ੁਰੂ ਤੋਂ ਹੀ। ਇਸ ਗੱਲ ਦੇ ਸਾਡੇ ਕੋਲੇ ਸਾਰੇ ਸਬੂਤ ਨੇ, ਉਹਦੀ ਪਿਲਸਣ ਲੱਗੀ ਹੋਈ ਸਰਕਾਰੀ, ਠੀਕ ਹੈ। ਇਹਨੇ ਆਣ ਕੇ ਮੇਰੀ ਭੈਣ ਦੇ ਨਾਲ ਗਲਤ ਕੰਮ ਕੀਤਾ। ਬਾਅਦ ਦੇ ਵਿੱਚ ਬਾਜ਼ਾਰ 'ਚ ਮੰਮੀ ਨੂੰ ਮਿਲ ਗਿਆ, ਘਰੇ ਵਾਪਸ ਆ ਗਿਆ, ਆਣ ਕੇ ਖੁਦ ਮੰਨ ਵੀ ਗਿਆ, ਕਹਿੰਦਾ ਹਾਂ ਮੈਂ ਗਲਤ ਕੰਮ ਕੀਤਾ, ਮਤਲਬ ਮੇਰੀ ਗਲਤੀ ਹੈਗੀ, ਮੈਨੂੰ ਮਾਫ ਕਰ ਲਓ। ਇਹਨੇ ਆਪਦੇ ਪਿੰਡ ਦੇ ਸਰਪੰਚ ਨੂੰ ਫੋਨ ਲਾਇਆ ਵੀ ਤੂੰ ਆਣ ਕੇ ਕੁਛ ਨਿਬੇੜ, ਮੇਰੇ ਨਾਲ ਆਹ ਗੱਲ ਬਣ ਗਈ, ਠੀਕ ਹੈ। ਅਸੀਂ ਚੱਕ ਕੇ ਥਾਣੇ ਦੇ ਦਿੱਤਾ ਮੁੰਡਾ ਤੇ ਕੁੜੀ ਅਸੀਂ ਸਿਵਲ ਚ ਲੈ ਆਂਦੀ ਤੇ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ।
ਕਿਵੇਂ ਨੇ?
ਹਾਲਾਤ ਉਹਦੇ ਬਹੁਤ ਮਾੜੇ ਨੇ, ਤੁਸੀਂ ਆ ਕੇ ਵੇਖ ਸਕਦੇ ਹੋ, ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੋਈ ਪਈ ਕੁੜੀ ਦੀ, ਜਮਾਂ ਹੀ ਸੁਰਤ ਨਹੀਂ ਹੈਗੀ ਕੁੜੀ ਨੂੰ। ਤੇ ਸਿਵਲ ਹਸਪੀਟਲ ਲੈ ਕੇ ਆਏ ਅਸੀਂ, ਸਾਨੂੰ ਘੱਟ ਤੋਂ ਘੱਟ ਨਹੀਂ ਦੋ ਤਿੰਨ ਘੰਟੇ ਹੋ ਗਏ ਆਇਆਂ ਨੂੰ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ, ਕਿਸੇ ਨੇ ਸਾਨੂੰ ਮਤਲਬ ਕਿ ਵੇਖਿਆ ਨਹੀਂ, ਪੁੱਛਿਆ ਨਹੀਂ, ਦੱਸਿਆ ਨਹੀਂ।
ਤਾਂ ਕੀ ਕਹਿ ਰਹੇ ਡਾਕਟਰ ਸਾਹਿਬ?
ਡਾਕਟਰ ਵਾਲੇ ਸਾਡੀ ਗੱਲ ਨਹੀਂ ਸੁਣਦੇ ਪਏ।
ਭਾਜੀ, ਮੈਂ ਨਾ ਗਈ ਸੀ ਛਾਉਣੀ ਕੱਪੜੇ ਲੈਣ ਬਾਜ਼ਾਰ ਤੇ ਦੋਹਤਾ ਰਹਿੰਦਾ ਕੋਲ ਤੇ ਉਹ ਕੰਮ ਤੇ ਗਿਆ ਚਲਾ ਬੱਤੀ ਵਾਲੇ ਨਾਲ, ਤੇ ਉਹ ਮੁੰਡਾ ਆਇਆ ਆਪਣੇ ਘਰੇ, ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਮਾਮੀ ਮੈਂ ਘਰੇ ਆ, ਤੂੰ ਕਿੱਥੇ? ਮੈਂ ਕਿਹਾ ਬੇਟੇ ਮੈਂ ਬਾਜ਼ਾਰ ਗਈ ਆ। ਮੈਂ ਕਿਹਾ ਪੂਜਾ ਨਾਲ ਗੱਲ ਕਰਾ। ਕਹਿੰਦਾ ਪੂਜਾ ਚਾਹ ਬਣਾ ਦੀ। ਉਹਨੇ ਮੇਰੀ ਗੱਲ ਨਹੀਂ ਕਰਾਈ। ਦੋਹਤਾ ਆਇਆ ਘਰੇ, ਉਹਨੇ ਵੇਖਿਆ ਕਿ ਉਹਨੇ ਮੈਨੂੰ ਫੋਨ ਲਾਤਾ, ਬੀਬੀ ਕੁਛ ਨਹੀਂ ਲੈਣਾ, ਛੇਤੀ ਆ ਜਾ। ਮੈਂ ਲੱਗੀ ਆਣੀ, ਅੱਗੋਂ ਮਿਲ ਗਿਆ ਮੈਨੂੰ, ਮੈਨੂੰ ਉਹਨੇ ਮਗਰ ਬਹਾ ਲਿਆ, ਠੀਕ ਹੈ। ਤੇ ਮੈਂ ਕਿਹਾ ਰਾਜੂ ਘਰੇ ਗਿਆ ਸੀ? ਕਹਿੰਦਾ ਗਿਆ, ਚਾਹ ਪੀ ਕੇ ਆ ਗਿਆ। ਮੈਂ ਘਰੇ ਲੈ ਗਈ ਆ। ਮੈਂ ਕਿਹਾ ਆਹ ਕੀ ਕਰ ਗਿਆ? ਕਹਿੰਦਾ ਮਾਮੀ ਮੇਰੇ ਤੋਂ ਗਲਤੀ ਹੋ ਗਈ, ਮੇਰੇ ਪੈਰ ਫੜ ਲੈ। ਉਹਨੇ ਨੂੰ ਬੱਚੇ ਇਕੱਠੇ ਹੋ ਗਏ, ਕੁੜੀਆਂ। ਬਸ ਆਹ ਗੱਲ ਬਣੀ ਜੇ। ਕੁੜੀ ਮੇਰੀ ਦਿਮਾਗੀ ਹੈ, ਪੰਜਾਹ ਪਰਸੈਂਟ ਦਿਮਾਗ ਹੈ, ਬੋਲ ਨਹੀਂ ਸਕਦੀ, ਕੁਛ ਨਹੀਂ, ਕੋਈ ਚਲਾਕੀ ਹੁਸ਼ਿਆਰੀ ਨਹੀਂ, ਕੁਛ ਨਹੀਂ ਕਰ ਸਕਦੀ।
ਤਾਂ ਕੀ ਤੁਹਾਡੇ ਨਾਲ?
ਉਹਨਾਂ ਨੇ ਮੁੰਡਾ ਮੇਰਾ ਬੇਟਾ ਆਇਆ ਜੀ, ਅੰਦਰ ਗਿਆ, ਇੱਕ ਮਿੰਟ ਨਹੀਂ ਹੋਇਆ, ਬਾਹਰ ਕੱਢ ਦਿੱਤਾ। ਕੱਲੀ ਕੱਲੀ ਕੱਲੀ।
ਉਹ ਉਹ ਲੜਕਾ ਕੀ ਲੱਗਦਾ ਤੁਹਾਡਾ?
ਉਹ ਨਾ ਨਨਾਣ ਦਾ ਦੋਹਤਰਾ ਹੈ ਤੇ ਮੈਨੂੰ ਮਾਮੀ ਕਹਿੰਦਾ ਸੀ, ਤੇ ਉਹਨਾਂ ਨਾਲ ਮੇਰੇ ਕਿੰਨੀ ਵਾਰੀ ਘਰੇ ਆਇਆ ਹੋਇਆ ਤੇ ਅੱਜ ਵੀ ਆ ਗਿਆ।
ਹਾਂਜੀ ਮੈਡਮ, ਇੱਕ ਪੇਸ਼ੈਂਟ ਆਇਆ ਤੁਹਾਡੇ ਕੋਲ ਪੂਜਾ ਨਾਮ ਦਾ, ਕੀ ਮਾਮਲਾ ਕੀ ਸੀ ਜੀ?
ਅ, ਇੱਕ ਪੇਸ਼ੈਂਟ ਹੈ, ਚੌਵੀ ਇਅਰਸ ਦੀ ਫੀਮੇਲ ਹੈਗੀ ਹੈ, ਰੈਜ਼ੀਡੈਂਟ ਆਫ ਝੋਕ ਹਰੀਅਰ। ਉਹ ਪੇਸ਼ੈਂਟ ਆਇਆ ਹੈ ਵਿਦ ਹਿਸਟਰੀ ਉਹਨਾਂ ਨੇ ਦਿੱਤੀ ਹੈ ਕਿ ਰੇਪ ਕੇਸ ਹੈਗਾ ਹੈ। ਤੇ ਆਪਾਂ ਐਗਜ਼ਾਮਿਨ ਕੀਤਾ ਹੈ ਪੇਸ਼ੈਂਟ, ਜੋ ਵੀ ਐਗਜ਼ਾਮੀਨੇਸ਼ਨ ਦੇ ਫਾਈਂਡਿੰਗਸ ਹੈ ਉਹ ਐਮਐਲਸੀ ਵਿੱਚ ਆਪਾਂ ਮੈਂਸ਼ਨ ਕਰਤੇ ਹਾਂ। ਪੇਸ਼ੈਂਟ ਐਡਮਿਟ ਹੈ ਰਾਈਟ now ਤੇ ਉਹਦਾ ਟਰੀਟਮੈਂਟ ਗਾਇਨੋਕੋਲੋਜਿਸਟ ਵਿਦ ਐਨਸਥੀਸੀਆ ਆਪਣੇ ਜਿਹੜੇ ਫੈਕਲਟੀ ਹੈਗੇ ਆ, ਉਹਨਾਂ ਨੇ ਟਰੀਟਮੈਂਟ ਦਿੱਤਾ ਹੈ। ਤੇ ਨੈਕਸਟ ਆਪਾਂ ਪੇਸ਼ੈਂਟ ਦੇ ਦੇਖ ਰਹੇ ਹਾਂ, ਟਰੀਟਮੈਂਟ ਅੱਗੇ ਪਾ ਕੇ ਉਹਨੂੰ ਫਿਰ ਨੈਕਸਟ ਫਾਰਵਰਡ ਇਨਵੈਸਟੀਗੇਸ਼ਨਸ ਕਰਾਈਆਂ ਹੋਈਆਂ, ਉਹਦੇ ਰਿਪੋਰਟਸ ਆਉਣਗੀਆਂ ਤੇ ਫਿਰ ਆਪਾਂ ਪੇਸ਼ੈਂਟ ਨੂੰ ਡਿਸਚਾਰਜ ਕਰ ਦਾਂਗੇ।